ਇਸ ਤਰੀਕੇ ਨਾਲ ਇਹ ਨੱਕਾ ਫਿੱਟ ਹੋ ਜਾਂਦਾ ਵਿੱਚ, ਸਿੱਧਾ ਚੱਕ ਕੇ ਤਿੰਨ ਬੰਦੇ ਨੂੰ ਰੱਖ ਦਿੰਦੇ ਆ, ਪੰਜ ਮਿੰਟਾਂ ਦਾ ਕੰਮ ਹੈ। ਇਧਰੋਂ ਹੁਣ ਇਹ ਸੈੱਟ ਹੋ ਗਿਆ, ਹੁਣ ਇਹਦੇ ਆਸੇ-ਪਾਸੇ ਪੈ ਜਾਣੀ ਮਿੱਟੀ, ਇੱਧਰ ਵੀ ਪੈ ਜਾਊਗੀ ਤੇ ਪਰਲੇ ਪਾਸੇ ਵੀ ਪੈ ਜਾਊਗੀ। ਆ ਇਹਦਾ ਲੇਵਲ ਹੋ ਗਿਆ। ਇਹਦੇ ਨਾਲ ਵੀ ਪਾਣੀ ਲਾਉਣਾ ਕਿਵੇਂ ਸੌਖਾ ਹੋ ਜਾਂਦਾ ਫਿਰ?
ਬਹੁਤ ਜੀ ਬਹੁਤ। ਰਾਤ ਨੂੰ ਆਵੇ ਭਲਾ ਦਿਹਾੜੀਆ ਮਿਲਦਾ ਨਹੀਂ, ਕੱਲਾ ਆ ਕੇ ਭਲਾ ਆਪਾਂ ਬੰਦਾ ਲਾਈ ਜਾਵੇ, ਕਿਆਰਾ ਵੇਖ ਕੇ ਆ ਕੇ ਫੱਟੀ ਲਾਉਣੀ ਹੈ, ਦੂਜੀ ਕੱਢਣੀ ਹੈ।
ਹੂੰ
ਠੀਕ।
ਤੇ ਇੱਧਰਲੇ ਪਾਸੇ ਆਪਾਂ ਤੁਹਾਨੂੰ ਝੋਨੇ ਦੇ ਵਿੱਚ ਲੱਗਿਆ ਇਹ ਨੱਕਾ ਵਿਖਾ ਵੀ ਦਿੰਨੇ ਆ। ਜਮਾਂ ਇੱਕ ਵੀ ਬੂਝਾ ਨਹੀਂ ਪੱਟਿਆ ਇਹਨੇ, ਤੇ ਇਧਰੋਂ ਪਾਣੀ ਦੀ ਕੋਈ ਲੀਕੇਜ ਨਹੀਂ ਗੀ।
ਪਾਣੀ ਖੁੱਲਾ ਤੁਰਿਆ ਜਾਂਦਾ ਆਰਾਮ ਨਾਲ, ਮੂਹਰਲੇ ਪਾਸੇ ਟੋਆ ਨਹੀਂ ਪੜਦਾਗਾ।
ਲਓ ਜੀ, ਅੱਜ ਆਪਾਂ ਤੁਹਾਨੂੰ ਇੱਕ ਇਹੋ ਜਿਹੀ ਚੀਜ਼ ਦਿਖਾਉਣੇ ਆ ਵੀ ਇਹ ਚੀਜ਼ ਕਹਿੰਦੇ ਜੇ ਲੱਗ ਜੇ ਨਾ, ਕਹਿੰਦੇ ਇਕੱਲਾ ਬੰਦਾ ਪਾਣੀ ਲਾ ਸਕਦਾ। ਤੇ ਆਪਾਂ ਅੱਜ ਖੜੇ ਆ ਪਿੰਡ ਤਿੰਨ ਚੱਕ ਦੇ ਵਿੱਚ। ਇਹ ਪਿੰਡ ਹੈ ਜਿਹੜਾ ਗੰਗਾ ਨਗਰ ਦੇ ਵਿੱਚ ਰਹਿ ਜਾਂਦਾ, ਰਾਜਸਥਾਨ ਦੇ ਵਿੱਚ। ਤੇ ਆਪਾਂ ਆਹ ਨੱਕੇ ਤੁਹਾਨੂੰ ਦਿਖਾਵਾਂਗੇ ਤੇ ਦੱਸਾਂਗੇ ਵੀ ਕਿੰਨੀ ਇਹਨਾਂ ਦੀ ਕੀਮਤ ਹੈ ਤੇ ਕਿੰਨੀ ਕੁ ਵਾਟ ਤੇ ਇਹ ਲਾਉਣੇ ਆ ਤੇ ਵੀ ਕਿੱਥੋਂ ਇਹ ਲਿਆਂਦੇ ਆ, ਹਨਾ। ਤੇ ਇਹਨਾਂ ਨਾਲ ਕੰਮ ਪਾਣੀ ਲਾਉਣ ਵਾਲਾ ਸੌਖਾ ਹੋ ਜਾਂਦਾ ਕਿ ਐਵੇਂ ਗੱਲਾਂ ਹੀ ਬਣਾਈਆਂ। ਤੇ ਸਤਿ ਸ੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਇਹ ਨੱਕੇ ਆ ਜਿਹੜੇ ਆਪਣੇ, ਇਹ ਤੁਸੀਂ ਕਿੱਥੋਂ ਲੈ ਕੇ ਆਏ ਆ?
ਇਹ ਬਾਈ ਜੀ ਸੀਲਵਾਣੀ ਤੋਂ ਲੈ ਕੇ ਆਂਦੇ ਆ।
ਸੀਲਵਾਣੀ ਇਹ ਕਿੱਥੇ ਰਹਿ ਗਿਆ?
ਇਹ ਅਮਰਪੁਰੇ ਦੇ ਨਾਲ ਹੀ ਅਗਲੇ ਪਾਸੇ,
ਅਮਰਪੁਰੇ ਦੇ ਨਾਲ, ਇੱਧਰ ਸੂਰਤਗੜ੍ਹ ਨਹੀਂ ਹਨਾ, ਮਾਨਕਸਰ ਟੱਪ ਕੇ ਮਾਨਕਸਰ ਤੋਂ ਪਰਲੇ ਪਾਸੇ।
ਸੂਰਤਗੜ੍ਹ ਨਹੀਂ। ਹਾਂ ਨੂਪ, ਹਾਂਜੀ ਨੂਪਗੜ੍ਹ ਵਾਲੀ ਸੜਕ ਤੇ।
ਠੀਕ ਹੈ। ਤੇ ਇਹ ਇਹਨਾਂ ਦੀ ਕੀਮਤ ਜੇ ਆਪਾਂ ਗੱਲ ਕਰੀਏ ਕਿੰਨੀ ਕੁ ਹੋਊਗੀ?
ਇਹ ਗਿਆਰਾਂ ਸੌ ਰੁਪਈਆ ਇਹਦੇ ਜੀ।
ਗਿਆਰਾਂ ਸੌ ਰੁਪਿਆ ਕੰਪਲੀਟ ਫੱਟੀ, ਫੱਟੀ ਦੇ ਸਣੇ।
ਹਾਂ ਸਾਰੇ ਸਾਰਾ ਕੁਛ।
ਤੇ ਇਹਦੇ ਇਹ ਲੰਬਾਈ ਚੜਾਈ ਫਿਰ ਇਹਦੀ ਕਿੰਨੀ ਕੁ ਹੈ?
ਇਹ ਵੀਹ ਚੌਵੀ ਦਾ ਜੀ।
ਵੀਹ ਚੌਵੀ ਇਹਦੀ ਲੰਬਾਈ ਚੜਾਈ ਹੈ, ਫੱਟੀ ਦੇ ਸਮੇਤ ਇਹਦੀ ਕੀਮਤ ਹੈਗੀ ਗਿਆਰਾਂ ਸੌ ਰੁਪਿਆ, ਹਨਾ। ਤੇ ਇਹ ਲੱਗਦਾ ਕਿਵੇਂ ਫਿਰ ਇਹਨੂੰ ਵੀ ਆਪ ਨੂੰ ਸੀਮੈਂਟ ਵਗੈਰਾ ਲਾਉਣਾ ਪੈਂਦਾ ਜਾਂ ਸਿੱਧਾ ਹੀ ਇਹ ਲੱਗ ਜਾਂਦਾ?
ਹਾਂਜੀ। ਨਿਕਾਸੇ ਦੀ ਲੋੜ ਹੀ ਨਹੀਂ ਜੀ, ਇਹ ਬਸ ਹੁਣ ਟੋਆ ਪੱਟੀ ਜਾਂਦੇ ਆ ਤੇ ਬਸ ਮਿੰਟਾਂ 'ਚ ਹੀ ਲੱਗ ਜੂਗਾ।
ਅੱਛਾ, ਇਹ ਟੋਆ ਪੱਟ ਕੇ ਸਿੱਧਾ ਵਿੱਚ ਫਿੱਟ ਕਰਨਾ ਹਨਾ ਆਪਾਂ ਇਹਨੂੰ।
ਫਿੱਟ ਹੀ ਫਿੱਟ ਹੀ ਕਰਨਾ ਜੀ।
ਤੇ ਇਹ ਜਿਵੇਂ ਇੱਧਰ ਇੰਨਾ ਦਿੱਤਾ ਵਾ ਹਨਾ, ਇਹ ਵਾਢਾ ਆ, ਤੇ ਇਹ ਫਿਰ ਐ ਖੁਰਦਾ ਨਹੀਂ ਜਦੋਂ ਆਪਾਂ ਇਹਨੂੰ ਲਾ ਦਿੰਨੇ ਆ?
ਹਾਂਜੀ। ਨਾ ਜੀ ਨਾ, ਕੁਛ ਨਹੀਂ ਹੁੰਦਾ।
ਖੁਰਦਾ ਵੀ ਨਹੀਂ। ਤੇ ਇਹ ਆਪਾਂ ਕਿੰਨੀ ਵੀ ਕਿੰਨੀ ਕੁ ਦੂਰੀ ਤੇ ਇਹ ਲਾਉਣੇ ਚਾਹੀਦੇ? ਜਿਵੇਂ ਇੱਕ ਉਹ ਪਿਆ ਆਪਣੇ ਪਰਲੇ ਪਾਸੇ,
ਇਹ ਤਾਂ ਆਪਣੋ ਆਪਣੇ ਵਾਹਨ ਦੇ ਹਿਸਾਬ ਨਾਲ ਜੀ, ਜਿਵੇਂ ਸਾਡੇ ਹੁਣ ਢਾਈ ਕਿੱਲਿਆਂ ਦੀ ਲਾਮ ਹੈਗੀ ਆ, ਅਸੀਂ ਵਿੱਘੇ ਵਿੱਘੇ ਤੇ ਲਾਏ ਆ ਪੂਰੇ।
ਢਾਈ ਕਿੱਲਿਆਂ ਦੀ ਲਾਮ ਹੈ ਤੇ ਵਿੱਘੇ ਵਿੱਘੇ ਤੇ ਆਪਾਂ ਲਾ ਦੇ।
ਹਾਂਜੀ ਤੇ ਹਾਂ ਮੰਨ ਲਾ ਵੀ ਬਾਰਾਂ ਕਰਮਾਂ ਦਾ ਕਿਆਰਾ ਪਾਵਾਂਗੇ, ਵਿੱਘਾ ਪੂਰਾ ਬਣ ਜੂਗਾ।
ਠੀਕ ਹੈ, ਬਾਰਾਂ ਕਰਮਾਂ ਦਾ ਕਿਆਰਾ ਵੀ ਇਹ ਵਿੱਘੇ ਵਿੱਘੇ ਤੇ ਆਪਣੇ ਲੱਗ ਗਏ ਹਨਾ।
ਹਾਂਜੀ।
ਤੇ ਇੱਕ ਵੀ ਇਹਦੇ ਵਿੱਚ ਇਹਨੂੰ ਮਟੀਰੀਅਲ ਕਿਹੜਾ ਕਿਹੜਾ ਵਰਤੋਂ ਚ ਹੋਇਆ ਇਹਦੇ ਵਿੱਚ ਵੀ ਇਹਨੂੰ ਬਣਾਉਣ ਦੇ ਵਿੱਚ?
ਇੱਕ ਤਾਂ ਛੋਟੀ ਗ੍ਰਿਟ ਹੋਈ ਹੈ ਤੇ ਇੱਕ ਉਹ ਜਿਹੜੀ ਉਹ ਕਾਲੀ ਜੀ ਬਜਰੀ ਬੋਲਦੇ ਆ ਉਹ ਕ੍ਰੈਸ਼ਰ।
ਕ੍ਰੈਸ਼ਰ, ਗ੍ਰਿਟ ਤੇ ਸੀਮੈਂਟ ਹਨਾ।
ਹਾਂਜੀ ਹਾਂਜੀ
ਤੇ ਗਿਆਰਾਂ ਸੌ ਰੁਪਿਆ ਇਹਦੀ ਕੀਮਤ ਹੈ। ਤੇ ਇਹਨੂੰ ਆਪਾਂ ਫਿਰ ਡੂੰਘਾ ਕਿੰਨਾ ਕੁ ਲਾਈਦਾ ਜੀ? ਇਹ ਵੀ ਵਾਹਣ ਦੇ ਲੈਵਲ ਦੇ ਹਿਸਾਬ ਨਾਲ ਹੀ ਲੱਗਦਾ ਵੈਸੇ ਤਾਂ, ਵੀ ਇਹ ਜਿਹੜੀ ਖਾਲੇ ਵਾਲੀ ਆਪਣੀ ਵੱਟ ਹੈ ਇਹਦੇ ਬਰਾਬਰ ਰੱਖਣਾ ਪੈਂਦਾ ਕਿ ਇਦੋਂ ਨੀਵਾਂ ਰੱਖਣਾ ਪੈਂਦਾ ਕਿ ਇਦੋਂ ਉੱਚਾ ਰੱਖਣਾ ਪੈਂਦਾ ਇਹ?
ਹਾਂਜੀ। ਬਸ ਆਪਦਾ ਖਾਲੇ ਦਾ ਲੈਵਲ ਵੇਖ ਲੈਣਾ ਵੀ ਖਾਲਾ ਮੰਨ ਲਾ ਉੱਚਾ ਨਹੀਂ ਹੋਣਾ ਚਾਹੀਦਾ ਆਪਦੇ ਤੇ ਨੀਵਾਂ ਹੋਣਾ ਚਾਹੀਦਾ।
ਹੂੰ ਵੀ ਬਰਾਬਰ ਜੇ ਹੋਵੇ ਵੀ ਪਾਣੀ ਇਹਦੇ ਤਾਂ ਦੀ ਨਾ ਟੱਪੇ, ਹਨਾ?
ਹਾਂਜੀ, ਆਪਦੀ ਹਾਂ ਬੰਨੀ ਦੇ ਉੱਤੋਂ ਦੀ ਨਹੀਂ ਟੱਪਣਾ, ਆਪਦੀ ਬੰਨੀ ਦੇ ਬਰਾਬਰ ਕਰ ਲੈ, ਮੇਰੀ ਬੰਨੀ ਦਾ ਪਾਣੀ ਇੱਥੇ ਰਹਿੰਦਾ।
ਠੀਕ ਹੈ। ਤੇ ਇਹਦੇ ਨਾਲ ਵੀ ਪਾਣੀ ਲਾਉਣਾ ਕਿਵੇਂ ਸੌਖਾ ਹੋ ਜਾਂਦਾ ਫਿਰ?
ਬਹੁਤ ਜੀ ਬਹੁਤ। ਰਾਤ ਨੂੰ ਆਵੇ ਭਲਾ ਦਿਹਾੜੀਆ ਮਿਲਦਾ ਨਹੀਂ, ਕੱਲਾ ਆ ਕੇ ਭਲਾ ਆਪਾਂ ਬੰਦਾ ਲਾਈ ਜਾਵੇ, ਕਿਆਰਾ ਵੇਖ ਕੇ ਆ ਕੇ ਫੱਟੀ ਲਾਉਣੀ ਹੈ, ਦੂਜੀ ਕੱਢਣੀ ਹੈ।
ਹੂੰ, ਠੀਕ ਹੈ। ਤੇ ਇਹ ਜੇ ਕਿਸੇ ਨੇ ਆਪਣੇ ਇਸ ਏਰੀਏ ਦੇ ਵਿੱਚ, ਜਿਵੇਂ ਆਪਾਂ ਹੁਣ ਤਿੰਨ ਚੱਕ ਦੇ ਵਿੱਚ ਖੜੇ ਆ ਗੰਗਾ ਨਗਰ ਦੇ ਵਿੱਚ, ਹਨਾ, ਇਹ ਮੰਗਵਾਉਣੇ ਹੋਣ, ਇਹਦੇ ਉੱਤੇ ਨੰਬਰ ਵੀ ਦਿੱਤਾ ਮਿਸਤਰੀ ਸਾਹਿਬ ਦਾ,
ਹਾਂਜੀ, ਨੰਬਰ ਦਿੱਤਾ ਹੋਇਆ, ਮਿਸਤਰੀ ਦਾ ਨੰਬਰ ਦਿੱਤਾ ਹੋਇਆ, ਉਹ ਫੱਟੀਆ ਤੇ ਹੈ ਜੀ।
ਫੱਟੀ ਦੇ ਦਿੱਤੇ ਆ, ਉਹ ਆਪਾਂ ਸਕਰੀਨ ਤੇ ਦੇ ਦਾਂਗੇ। ਤੇ ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਇਹ ਨੱਕੇ ਲੱਗਦੇ ਕਿਵੇਂ। ਪਹਿਲਾਂ ਆਹ ਟੋਆ ਪੱਟਿਆ ਬਾਈ ਨੇ, ਤੇ ਇਹਦੇ ਵਿੱਚ ਆਪਾਂ ਹੁਣ ਤੁਹਾਨੂੰ ਫਿੱਟ ਕਰਕੇ ਦਿਖਾਵਾਂਗੇ ਵੀ ਇਹ ਨੱਕਾ ਲੱਗਦਾ ਕਿਵੇਂ ਆ। ਤੇ ਬਾਅਦ ਚ ਜਦੋਂ ਇਹ ਫਿੱਟ ਹੋ ਗਿਆ, ਉਦੋਂ ਬਾਅਦ ਵੀ ਦਿਖਾਵਾਂਗੇ ਵੀ ਇਹਦੇ ਲੀਕੇਜ ਵਗੈਰਾ ਤਾਂ ਨਹੀਂ ਹੁੰਦੀ ਹੈ ਨਾ ਪਾਣੀ ਦੀ। ਤੇ ਇਹਦੇ ਜਿਵੇਂ ਲੀਕੇਜ ਨਹੀਂ ਹੁੰਦੀ ਪਾਣੀ ਦੀ ਫਿਰ, ਵੀ ਇਹਦੇ ਸੀਮੈਂਟ ਤਾਂ ਲੱਗਦਾ ਨਹੀਂ, ਸਿੱਧਾ ਫਿੱਟ ਹੀ ਹੋ ਜਾਂਦਾ ਹੈ ਨਾ ਵਿੱਚ।
ਹਾਂਜੀ, ਨਹੀਂ ਹੁੰਦੀ ਜੀ, ਨਹੀਂ। ਆ ਤਾਂ ਹੀ ਇਸੇ ਵਾਸਤੇ ਕੰਨੀ ਦਿੱਤੀ ਵੀ ਹੈ ਨਾ, ਨਾਲ ਇਧਰ ਮਗਰਲੇ ਪਾਸੇ ਮਿੱਟੀ ਨਾਲ ਕੁੱਟ ਕੇ ਭਰ ਜਾਂਦਾ।
ਅੱਛਾ, ਇਧਰੋਂ ਇਹ ਕੁੱਟ ਕੇ ਭਰ ਜੂਗਾ ਹਨਾ।
ਹਾਂਜੀ
ਤੇ ਇਹਦੇ ਜਿਵੇਂ ਇਹ ਹੈਗੇ ਆ ਕਿੰਨੇ ਦੇ, ਵੀਹ ਬਾਈ ਚੌਵੀ ਦੇ ਆ।
ਹਾਂਜੀ।
ਤੇ ਇਹ ਫਿਰ ਇੰਨਾ ਹੀ ਲਿਆਉਣ ਦੇ ਕੀ ਕਾਰਨ ਆ ਵੀਹ ਬਾਈ ਚੌਵੀ ਦਾ?
ਪਾਣੀ ਖੁੱਲਾ ਤੁਰਿਆ ਜਾਂਦਾ ਆਰਾਮ ਨਾਲ, ਮੂਹਰਲੇ ਪਾਸੇ ਟੋਆ ਨਹੀਂ ਪੜਦਾਗਾ।
ਵੀ ਨਹੀਂ, ਕਿੰਨੀਆਂ ਜਿਵੇਂ ਆਪਾਂ ਨਹਿਰ ਦਾ ਪਾਣੀ ਵਿੱਚ ਚਲਾ ਕੇ ਕਿੰਨੀਆਂ ਮੋਟਰਾਂ ਇਹਦੇ ਵਿੱਚ ਚੱਲ ਜਾਣ ਵੀ ਇਹ ਚੱਲ ਜੂਗਾ?
ਉਹਦਾ ਤਾਂ ਅਸੀਂ ਬਾਈ ਦੋ ਮੋਟਰਾਂ ਛੱਡ ਲਈ ਭਲਾਂ ਦੀ ਇਕੱਲੇ ਮੁੱਗੇ ਇਹਦੇ ਵਿੱਚ ਦੀ।
ਨਹਿਰ ਦੇ ਪਾਣੀ ਦੇ ਨਾਲ, ਨਹਿਰ ਦੇ ਪਾਣੀ ਦੇ ਨਾਲ ਦੋ ਮੋਟਰਾਂ ਇਹਦੇ ਵਿੱਚ ਵਧੀਆ ਚੱਲ ਜਾਣਗੀਆਂ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਹੁਣ ਆਪਾਂ ਤੁਹਾਨੂੰ ਇਹ ਨੱਕਾ ਲਾ ਕੇ ਦਿਖਾਵਾਂਗੇ ਤੇ ਤੁਸੀਂ ਦੇਖਿਓ ਵੀ ਇਹ ਕਿਵੇਂ ਇੱਥੇ ਫਿੱਟ ਬੈਠਦਾ ਕਿ ਨਹੀਂ ਬੈਠਦਾ। ਲਓ ਜੀ, ਇਸ ਤਰੀਕੇ ਨਾਲ ਇਹ ਨੱਕਾ ਫਿੱਟ ਹੋ ਜਾਂਦਾ ਵਿੱਚ, ਸਿੱਧਾ ਚੱਕ ਕੇ ਤਿੰਨ ਬੰਦੇ ਨੂੰ ਰੱਖ ਦਿੰਦੇ ਆ, ਪੰਜ ਮਿੰਟਾਂ ਦਾ ਕੰਮ ਹੈ। ਇਧਰੋਂ ਹੁਣ ਇਹ ਸੈੱਟ ਹੋ ਗਿਆ। ਹੁਣ ਇਹਦੇ ਆਸੇ-ਪਾਸੇ ਪੈ ਜਾਣੀ ਮਿੱਟੀ, ਇੱਧਰ ਵੀ ਪੈ ਜਾਊਗੀ ਤੇ ਪਰਲੇ ਪਾਸੇ ਵੀ ਪੈ ਜਾਊਗੀ। ਆ ਇਹਦਾ ਲੇਵਲ ਹੋ ਗਿਆ ਖਾਲ ਦੇ ਬਰਾਬਰ। ਤੇ ਇੱਕ ਇਹ ਨੱਕਿਆਂ ਦਾ ਸੁੱਖ ਇਹ ਹੈ ਵੀ ਇਹਨੂੰ ਆਪਾਂ ਕਿਤੇ ਵੀ ਸ਼ਿਫਟ ਕਰ ਸਕਦੇ ਹਾਂ ਚੱਕ ਕੇ, ਵੀ ਜੇ ਕੱਲ ਨੂੰ ਆਪਾਂ ਚੇਂਜ ਵੀ ਕਰਨਾ ਇਹਨੂੰ, ਭਾਵੇਂ ਪਰਲੇ ਪਾਸੇ ਲੈ ਜਾਓ। ਵੀ ਇਹ ਸੀਮੈਂਟ ਦੇ ਵਿੱਚ ਫਿਕਸ ਤਾਂ ਹੈ ਨਹੀਂ ਵੀ ਪੱਟਿਆ ਨਹੀਂ ਜਾਣਾ ਹਨਾ, ਤੇ ਕਿਤੇ ਵੀ ਆਪਾਂ ਇਹਨੂੰ ਲਿਆ ਸਕਦੇ ਹਾਂ। ਤੇ ਇਹਦੇ ਦੋ ਦੋ ਤਰ੍ਹਾਂ ਦੇ ਆਉਂਦੇ ਆ, ਵੀਹ ਬਾਈ ਵੀਹ ਦਾ ਵੀ ਆਉਂਦਾ ਤੇ ਵੀਹ ਬਾਈ ਚੌਵੀ ਦਾ ਵੀ ਆਉਂਦਾ, ਉਹ ਆਪਾਂ ਆਪਦੇ ਹਿਸਾਬ ਕਿਤਾਬ ਨਾਲ ਖਰੀਦ ਸਕਦੇ ਹਾਂ। ਤੇ ਇਹਦੀ ਕੀਮਤ ਹੈਗੀ ਗਿਆਰਾਂ ਸੌ ਰੁਪਈਆ, ਤੇ ਦੂਜਾ ਜਿਹੜਾ ਉਹਦੀ ਹਜ਼ਾਰ ਰੁਪਈਆ ਕੀਮਤ ਹੈ। ਬਾਕੀ ਜੇ ਕਿਸੇ ਬਾਈ ਨੇ ਇਹ ਮੰਗਵਾਉਣੇ ਹੋਣ ਤੇ ਨੰਬਰ ਆਪਾਂ ਤੁਹਾਨੂੰ ਸਕਰੀਨ ਤੇ ਦੇ ਦਾਂਗੇ, ਤੇ ਇਹ ਨੱਕੇ ਤੁਸੀਂ ਮੰਗਵਾ ਸਕਦੇ ਹੋ। ਤੇ ਫੱਟੀ ਵੀ ਇਹਦੇ ਨਾਲ ਆਉਂਦੀ ਹੈ, ਤੇ ਜਿੰਨੇ ਨੰਬਰ ਨੱਕਾ ਹੁੰਦਾ ਓਨੇ ਨੰਬਰ ਹੀ ਫੱਟੀ ਇਹਦੇ ਨਾਲ ਦਿੰਦੇ ਆ ਉਹ। ਤੇ ਨੰਬਰ ਤੁਹਾਨੂੰ ਸਕਰੀਨ ਤੇ ਮਿਲ ਜੂਗਾ, ਜੇ ਕਿਸੇ ਵੀਰ ਨੇ ਮੰਗਵਾਉਣੇ ਹੋਣ ਇਹੋ ਜਿਹੇ ਨੱਕੇ ਤਾਂ ਕੰਟੈਕਟ ਕਰ ਲਿਓ। ਤੇ ਇੱਧਰਲੇ ਪਾਸੇ ਆਪਾਂ ਤੁਹਾਨੂੰ ਝੋਨੇ ਦੇ ਵਿੱਚ ਲੱਗਿਆ ਇਹ ਨੱਕਾ ਵਿਖਾ ਵੀ ਦਿੰਨੇ ਆ। ਜਮਾਂ ਇੱਕ ਵੀ ਬੂਝਾ ਨਹੀਂ ਪੱਟਿਆ ਇਹਨੇ, ਤੇ ਇਧਰੋਂ ਪਾਣੀ ਦੀ ਕੋਈ ਲੀਕੇਜ ਨਹੀਂ ਗੀ, ਜਮਾਂ ਫਿੱਟ ਹੈ। ਤੇ ਆਹ ਨੰਬਰ ਦਿੱਤਾ ਹੋਇਆ ਲਿਖਿਆ, ਬਾਕੀ ਸਕਰੀਨ ਤੇ ਮਿਲ ਜੂਗਾ। ਇਹੋ ਜਿਹੇ ਨੱਕੇ ਕਿਸੇ ਵੀਰ ਨੇ ਮੰਗਵਾਉਣੇ ਹੋਣ ਤਾਂ ਤੁਸੀਂ ਬਾਈਆਂ ਨਾਲ ਕੰਟੈਕਟ ਕਰ ਲਿਓ। ਤੇ ਹੁਣ ਆਪਾਂ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਇਹੋ ਜਿਹੀਆਂ ਵੀਡੀਓ ਦੇਖਣ ਵਾਸਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ ਜੀ ਸਾਰਿਆਂ ਦਾ।